ਦੇ ਪਿੰਡ ਜਵਾਹਰਕਾ ਤੋਂ ਸਾਹਮਣੇ ਆ ਰਹੀ ਆ। ਇਹ ਉਹੀ ਜਵਾਹਰਕੇ ਆ ਜਿੱਥੇ ਕਿ ਸਿੱਧੂ ਮੂਸੇਵਾਲੇ ਦਾ 29 ਮਈ 2022 ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਹੁਣ ਪਿੰਡ ਜਵਾਹਰਕੇ ਦੇ ਵੱਲੋਂ ਇੱਕ ਅਜਿਹਾ ਫੈਸਲਾ ਲਿਆ ਗਿਆ ਜਿਸ ਫੈਸਲੇ ਦੀ ਹਰ ਕੋਈ ਸ਼ਲਾਘਾ ਵੀ ਕਰ ਰਿਹਾ, ਪਰ ਕਈਆਂ ਨੂੰ ਇਹ ਫੈਸਲਾ ਪਸੰਦ ਨਹੀਂ ਆਵੇਗਾ। ਦੱਸ ਦਈਏ ਕਿ ਪਿੰਡ ਜਵਾਹਰਕੇ ਦੀ ਪੰਚਾਇਤ ਨੇ ਮਤੇ ਪਾਏ ਨੇ ਕਿ ਜੇਕਰ ਕੋਈ ਪ੍ਰਵਾਸੀ ਇਸ ਪਿੰਡ ਦੇ ਵਿੱਚ ਵਿਆਹ ਕਰਵਾਉਂਦਾ ਤਾਂ ਉਸ ਪ੍ਰਵਾਸੀ ਨੂੰ ਤੇ ਉਸ ਵਿਆਹ ਕਰਵਾਉਣ ਵਾਲੇ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਤੇ ਨਾਲ ਹੀ ਇਹ ਮਤਾ ਪਾਇਆ ਕਿ ਜੇਕਰ ਕੋਈ ਇਸ ਪਿੰਡ ਦਾ ਨੌਜਵਾਨ ਜਾਂ ਕੋਈ ਵੀ ਨਸ਼ਾ ਵੇਚਦਾ ਫੜਿਆ ਜਾਂਦਾ ਤੇ ਉਸ ਦੀ ਕੋਈ ਮਦਦ ਕਰਦਾ, ਉਸ ਨੂੰ ਵੀ ਇਸ ਪਿੰਡ ਦੇ ਵਿੱਚ ਰਹਿਣ ਦਾ ਅਧਿਕਾਰ ਨਹੀਂ ਹੈ। ਤੇ ਨਾਲ ਹੀ ਕਿਹਾ ਕਿ ਜੇਕਰ ਕੋਈ ਪਿੰਡ ਦੀ ਕੋਈ ਕੁੜੀ ਜਾਂ ਕੋਈ ਹੋਰ ਕੋਈ ਵੀ ਕਿਸੇ ਪ੍ਰਵਾਸੀ ਦੇ ਨਾਲ ਵਿਆਹ ਕਰਵਾਉਂਦਾ, ਉਸ ਨੂੰ ਵੀ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਤਾਂ ਇਹ ਪਿੰਡ ਦੇ ਪੰਚਾਇਤ ਨੇ ਜਿਹੜਾ ਆ ਮਤਾ ਪਾਇਆ, ਫੈਸਲਾ ਲਿਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਫੈਸਲਾ ਕਿਹੋ ਜਿਹਾ ਲੱਗਾ।
ਨੇ ਬਾਈ ਜੀ ਬਹੁਤ ਵਧੀਆ ਫੈਸਲਾ ਕੀਤਾ ਹੈ। ਜੇ ਫੈਸਲੇ ਕਰਾਂਗੇ ਆਪਾਂ, ਹਰੇਕ ਪਿੰਡ 'ਚ ਇਹ ਫੈਸਲੇ ਚੱਲਣਗੇ, ਫੇਰ ਹੀ ਆਪਣਾ ਪੰਜਾਬ ਨੂੰ ਆਪਾਂ ਬਚਾ ਸਕਦੇ ਹਾਂ। ਕਿਉਂਕਿ ਨੌਜਵਾਨ ਜਿਹੜਾ ਖੂਨ ਹੁੰਦਾ, ਇਹਨੂੰ ਇੰਨੀ ਅਕਲ ਨਹੀਂ ਹੁੰਦੀ, ਜਜ਼ਬਾਤੀ ਹੋ ਕੇ ਫੈਸਲੇ ਲੈ ਲੈਂਦੇ ਆ, ਜਿਹੜੇ ਫੈਸਲੇ ਬਾਅਦ 'ਚ ਜਾ ਕੇ ਆਪਾਂ ਨੂੰ ਬਹੁਤ ਨੁਕਸਾਨ ਦਿੰਦੇ ਨੇ, ਕਿਉਂਕਿ ਬਾਅਦ 'ਚ ਜਵਾਕ ਹੁੰਦੇ ਨੇ। ਠੀਕ ਹੈ, ਪਿੰਡ 'ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਹੀ ਵਿਆਹ ਹੀ ਕਰਾਈ ਜਾਂਦਾ ਹੈ, ਮੁੜ ਕੇ ਨਾਨਕੇ ਕਿੱਥੇ ਰਹਿ ਜਾਂਦੇ ਆ? ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਹੁੰਦੀਆਂ ਜਿਹੜੀਆਂ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ। ਪੰਚਾਇਤਾਂ ਆਪਾਂ ਇਸੇ ਕਰਕੇ ਚੁਣਨੀਆਂ ਵੀ ਪਿੰਡ 'ਚ ਚੰਗੇ ਫੈਸਲੇ ਲੈਣ। ਇਹਨਾਂ ਮੁੰਡਿਆਂ ਨੇ ਜਿਹੜੀ ਪੰਚਾਇਤ ਚੁਣੀ ਆ, ਬਹੁਤ ਵਧੀਆ ਫੈਸਲਾ ਲਿੱਤਾ ਹੈ ਤੇ ਮਾਲਕ ਇਹੀ ਕਹਿੰਦੇ ਵੀ ਹਰੇਕ ਬੰਦਾ ਇਹ ਚੀਜ਼ ਤੇ ਅਮਲ ਕਰੂਗਾ। ਪੰਜਾਬੀ ਨੂੰ ਕਹਿੰਦੇ ਪੰਜਾਬੀ, ਮੰਨ ਲਓ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਆਪਣਾ, ਠੀਕ ਹੈ, ਪ੍ਰਵਾਸੀ ਨੇ, ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਰਲੇ ਦੂਜੇ ਸੂਬਿਆਂ 'ਚ ਜ਼ਮੀਨ ਲੈਣ ਦਾ ਨਹੀਂ ਮੌਕਾ, ਠੀਕ ਹੈ, ਤੇ ਉਹੀ ਚੀਜ਼ ਆਪਣੇ ਵੀ ਹੋਣੀ ਚਾਹੀਦੀ ਹੈ ਇੱਥੇ ਵੀ ਇਹ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ, ਕੋਈ ਮਾੜੀ ਗੱਲ ਨਹੀਂ। ਹੁਣ ਆਪਣੇ ਕੈਨੇਡਾ ਜਾਂਦੇ ਆ, ਕੈਨੇਡਾ ਨੂੰ ਆਪਾਂ ਨੂੰ ਛੇਤੀ ਛੇਤੀ ਪੀਆਰ ਨਹੀਂ ਦਿੰਦੇ। ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ, ਪਰਖਦੇ ਆ, ਫੇਰ ਜਾ ਕੇ ਪੀਆਰ ਦਿੰਦੇ ਆ ਉਹ। ਤੇ ਆਪਾਂ ਪੈਸਾ ਵੀ ਇੰਨਾ ਲੱਗ ਜਾਂਦੇ, ਆਪਣੇ ਪੜ੍ਹੇ ਲਿਖੇ ਲੋਕ ਵੀ ਜਾਂਦੇ ਆ, ਐ ਨਹੀਂ ਗਾ ਅਨਪੜ੍ਹ ਨੂੰ ਉੱਥੇ ਜਾ ਕੇ ਵੀਜ਼ਾ ਮਿਲ ਜਾਂਦਾ ਹੈ। ਪਰ ਇਹਨਾਂ ਲੋਕਾਂ ਦਾ ਕੀ ਹੈ, ਇਹਨਾਂ ਦਾ ਆਪਣੇ ਨਾਲ ਪੰਜਾਬ ਨਾਲ ਰਹਿਣ ਬਹਿਣ ਦਾ ਇਹਨਾਂ ਫਰਕ, ਬਹੁਤ ਜ਼ਿਆਦਾ ਫਰਕ ਹੈ। ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ ਚਾਹੀਦੀ ਵੀ ਇਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਹੈ, ਨਾ ਹੀ ਮੇਰੀ ਬੇਨਤੀ ਹੈ ਵੀ ਪਿੰਡਾਂ 'ਚ ਇਹਨਾਂ ਦੀ ਵੋਟਾਂ ਬਣਨੀਆਂ ਚਾਹੀਦੀਆਂ, ਕਿਉਂਕਿ ਸਰਪੰਚ ਜਾਂ ਮੈਂਬਰ ਜਾਂ ਕੋਈ ਵੀ ਹੈ, ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਬਣਾਉਂਦਾ, ਜੋ ਬਹੁਤ ਨੁਕਸਾਨਦਾਇਕ ਨੇ। ਆਉਣ ਵਾਲਾ ਟਾਈਮ ਹੈ ਇਹਨਾਂ ਲਈ ਆਪਣੇ ਲਈ ਬਹੁਤ ਮਾੜਾ ਹੋ ਜੂ ਜੇ ਆਪਾਂ ਇਹ ਚੀਜ਼ ਨਾ ਕੰਟਰੋਲ ਕਰੀਏ।
ਕਮਾਈ ਕਰਨ ਵਾਸਤੇ ਤਾਂ ਬਾਈ ਜੀ ਆਪਾਂ ਹਰ ਇੱਕ ਹੀ ਦੇਖੋ, ਆਪਣੇ ਜਵਾਕ ਵੀ ਕੈਨੇਡਾ, ਅਮਰੀਕਾ, ਬਾਹਰਲੀਆਂ ਕੰਟਰੀਆਂ 'ਚ ਜਾਂਦੇ ਆ। ਪਰ ਪ੍ਰਵਾਸੀ ਇੱਥੇ ਆਉਣ, ਆਪਦਾ ਕੰਮ ਕਰਨ, ਉਹਨਾਂ ਨਾਲ ਕੋਈ ਕਿਸੇ ਦਾ ਕੋਈ ਵਿਤਕਰਾ ਨਹੀਂ। ਜਦੋਂ ਇੱਥੇ ਆ ਕੇ ਉਹ ਵੋਟਾਂ ਬਣਾਉਂਦੇ ਆ, ਪੰਚਾਇਤ ਬਣਾਉਂਦੀ ਹੈ ਜਾਂ ਕੋਈ ਐਮਸੀ ਬਣਾਉਂਦਾ, ਉਹ ਆਪਦਾ ਵੋਟ ਬੈਂਕ ਤਿਆਰ ਕਰ ਲੈਂਦਾ, ਉਸ ਤੋਂ ਬਾਅਦ ਉਹ ਆਪਾਂ ਨੂੰ ਨੁਕਸਾਨਦੇਹੀ ਹੈ। ਜਿਵੇਂ ਹੁਣ ਪਿੱਛੇ ਲਾ ਲਓ ਤੁਸੀਂ, ਦੋ ਮੁੰਡੇ ਮਰ ਗਏ, ਉਹ ਪ੍ਰਵਾਸੀਆਂ ਦੀ ਮਾੜੀ ਜਿਹੀ ਖਹਿ ਨਾਲ ਹੀ ਮਰੇ ਆ, ਉਹ ਕਿੱਡਾ ਨੁਕਸਾਨਦਾਇਕ ਹੈ। ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ, ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਬਣਨੀਆਂ ਚਾਹੀਦੀਆਂ, ਕਿਉਂਕਿ ਉਹ ਇਸ ਕਰਕੇ ਆਪਾਂ ਨੂੰ ਨੁਕਸਾਨ ਕਰਦੇ ਆ। ਜਿਹੜੇ ਗ੍ਰਾਮ ਪੰਚਾਇਤ ਜਵਾਹਰਕਿਆਂ ਨੇ ਇਹ ਮਤੇ ਲਿਆਂਦੇ ਆ, ਨਸ਼ਾ ਛਡਾਉਣ ਵਾਲਾ ਲਾ ਲਓ, ਪਿੰਡ ਦੇ ਵਿੱਚ ਵਿਆਹ ਕਰਵਾਉਣ ਵਾਲਾ ਲਾ ਲਓ, ਇਹ ਜੇ ਬਿਲਕੁਲ ਹੀ ਸਹੀ ਨੇ। ਇਹਨਾਂ ਤੋਂ ਅੱਗੇ ਵੀ ਪਿੰਡਾਂ ਦੇ ਵਿੱਚ, ਪੰਚਾਇਤਾਂ ਦੇ ਵਿੱਚ ਚੰਗੀ ਸਿੱਖਿਆ ਮਿਲੂ। ਅੱਗੇ ਜਿਹੜੇ ਪੜ੍ਹੇ ਲਿਖੇ ਮੁੰਡੇ ਆ, ਉਹ ਇਹ ਤੋਂ ਕੁਝ ਸੇਧ ਲੈਣਗੇ। ਪੜ੍ਹੇ ਲਿਖੇ ਸਰਪੰਚ ਬਣੇ ਹੋਏ ਆ, ਇਹ ਸੇਧ ਲੈਣਗੇ ਇਹਨਾਂ 'ਚ।
ਨਹੀਂ, ਇਹ ਤਾਂ ਫੈਸਲੇ ਬਹੁਤ ਵਧੀਆ ਨੇਗੇ ਜੀ, ਕਿਉਂਕਿ ਪ੍ਰਵਾਸੀ ਇੱਥੇ ਆ ਕੇ ਧੱਕਾ ਬਹੁਤ ਕਰ ਰਹੇ ਪੰਜਾਬੀਆਂ ਨਾਲ। ਠੀਕ ਹੈ ਜੀ, ਜੋ ਬਰਦਾਸ਼ਤ ਕਰਨ ਯੋਗ ਨਹੀਂ ਆ। ਪਿੱਛੇ ਘਟਨਾ ਹੋਈ ਜਲੰਧਰ 'ਚ, ਉਹ ਵੀ ਮਾੜੀ ਹੋਈ ਹੈ ਜੀ।
ਠੀਕ ਹੈ।
ਐਵੇਂ ਨਾ ਮਾਹੌਲ ਖਰਾਬ ਹੁੰਦਾ ਜੀ। ਨਸ਼ੇ ਦਾ ਬਹੁਤ ਜ਼ਿਆਦਾ ਕਾਰਨ ਹੋ ਰਿਹਾ ਪੰਜਾਬ ਦਾ ਜੀ ਨਸ਼ੇ ਕਾਰਨ। ਇਹ ਤੇ ਰੋਕ ਲਾਈ ਹੈ ਵਧੀਆ ਜੀ, ਪਿੰਡਾਂ ਵੱਲੋਂ ਇਹ ਫੈਸਲੇ ਹੋਣਗੇ ਤਾਂ ਬਹੁਤ।
ਦਰਅਸਲ ਪਿਛਲੇ ਦਿਨਾਂ ਤੋਂ ਪ੍ਰਵਾਸੀ ਜਿਹੜੇ ਨੇ ਪੰਜਾਬੀਆਂ ਦੇ ਉੱਤੇ ਹਾਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮੋਹਾਲੀ ਦੇ ਪਿੰਡ ਕੁੰਬੜੇ ਦੇ ਵਿੱਚ ਪੰਜਾਬੀ ਨੌਜਵਾਨਾਂ ਦਾ ਪ੍ਰਵਾਸੀਆਂ ਦੇ ਵੱਲੋਂ ਕਤਲ ਕਰ ਦਿੱਤਾ ਗਿਆ। ਦੋ ਪੰਜਾਬੀ ਮੁੰਡੇ ਜਿਹੜੇ ਜਿਨ੍ਹਾਂ ਦੇ ਨਾਲ ਪ੍ਰਵਾਸੀਆਂ ਦੀ ਬਹਿਸਬਾਜ਼ੀ ਹੁੰਦੀ ਆ, ਉਸ ਤੋਂ ਬਾਅਦ ਕਤਲ ਕਰ ਦਿੱਤਾ ਜਾਂਦਾ। ਇੱਕ ਤਾਂ ਉਸੇ ਟਾਈਮ ਦਮ ਤੋੜ ਦਿੰਦਾ ਤੇ ਦੂਜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੇ ਲੜਦੇ ਇੱਕ ਹਫ਼ਤੇ ਬਾਅਦ ਆਖਰ ਜ਼ਿੰਦਗੀ ਦੀ ਜੰਗ ਹਾਰ ਜਾਂਦਾ। ਤਾਂ ਜਿਸ ਦੇ ਚੱਲਦਿਆਂ ਹੁਣ ਪਿੰਡਾਂ ਦੇ ਵਿੱਚ ਇਹ ਮਤੇ ਪਾਏ ਜਾ ਰਹੇ ਨੇ ਕਿ ਪ੍ਰਵਾਸੀ ਜਿਹੜੇ ਨੇ ਇਹ ਜ਼ਿਆਦਾ ਪੰਜਾਬੀਆਂ ਦੇ ਉੱਤੇ ਹਾਵੀ ਹੁੰਦੇ ਹੋਏ ਨਜ਼ਰ ਆ ਰਹੇ ਨੇ ਤੇ ਪ੍ਰਵਾਸੀ ਜਿਹੜੇ ਜੇਕਰ ਕੋਈ ਵਿਆਹ ਕਰਵਾਉਂਦਾ ਪਿੰਡ ਦੇ ਵਿੱਚ।